ਸਾਰਾ ਮਾਲ ਆਇਆ, ਸਾਰੀ ਬੋਨੀ ਦੀ ਨਿੱਪਲ ਆਈ ਹੈ।
ਓਕੇ ਵੀਰੇ।
ਚੈੱਕ ਕਰੋ।
ਆ ਮਾਲ ਆਇਆ ਨਵਾਂ ਬਾਈ ਕੋਲ, ਦੇਖੋ ਪੇਟੀਆਂ।
ਆ ਬੋਨੀ ਦੀ ਬੋਟਲ ਆ ਬੱਚੇ ਦੀ।
ਹਾਂਜੀ ਵੀਰੇ।
ਤੁਸੀਂ ਮੈਡੀਕਲ ਸਟੋਰ ਤੇ ਲੈਂਦੇ ਹੋ ਪ੍ਰਿੰਟ ਟੂ ਪ੍ਰਿੰਟ, ਹਨਾ?
ਹਾਂਜੀ।
ਐਮ ਆਰ ਪੀ ਚੈੱਕ ਕਰੋ, ਪੰਜਾਹ ਰੁਪਏ ਐਮ ਆਰ ਪੀ, ਚੌਵੀ ਚ ਬਣੀ ਹੈ, ਠੀਕ ਹੈ?
ਹਾਂਜੀ।
ਚਾਰ ਸਾਲ ਵੈਲਿਡ ਹੈ।
ਹਾਂਜੀ।
ਪੰਜਾਹ ਵਾਲੀ ਚੀਜ਼ ਕਿੰਨੇ ਦੀ ਪੈਣੀ ਤੁਹਾਨੂੰ? ਸੋਲਾਂ ਰੁਪਏ ਦੀ।
ਸਿਰਫ?
ਸਿਰਫ ਸੋਲਾਂ ਰੁਪਏ ਦੀ। ਐਦਾਂ ਹੀ ਇਹਦੀ ਨਿੱਪਲ ਆਂਦੀ ਹੈ, ਪੰਦਰਾਂ ਰੁਪਏ ਐਮ ਆਰ ਪੀ ਤੇ ਪੰਜਾਹ ਰੁਪਏ ਦਾ ਪੈਕਟ ਦਊਂਗਾ ਤੁਹਾਨੂੰ।
ਹਾਂਜੀ। ਦੇਖੋ ਬਾਈ।
ਆਹ ਸਾਰੇ ਢੇਰ ਲੱਗੇ ਪਏ ਲਿਪਸਟਿਕਾਂ ਦੇ। ਇਹ ਦੇਖੋ,
ਪਹਿਲਾਂ ਵੀ ਤੁਹਾਨੂੰ ਦਿਖਾਈਆਂ ਨੇ, ਬਾਕੀ ਤੁਸੀਂ ਆਪ ਦੇਖ ਲਓ। ਇਦਾਂ ਦੀ ਚੀਜ਼ ਹੈ ਨਹੀਂ ਜਿਹੜੀ ਨਾ ਹੋਵੇ ਬਾਈ ਕੋਲ।
ਇਹ ਚੈੱਕ ਕਰੋ, ਆ ਬ੍ਰਸ਼ ਵਾਲੀ ਲਿਪਸਟਿਕ, ਐਡੀ ਵੱਡੀ ਲਿਪਸਟਿਕ ਤੁਸੀਂ ਡੇਢ ਸੌ ਰੁਪਏ ਹੀ ਲੈਣੇ ਬਾਜ਼ਾਰੋਂ ਲੈਣੇ ਹੋ ਨਾ?
ਹਾਂਜੀ। ਹਾਂਜੀ ਵੀਰੇ। ਹਾਂਜੀ।
ਪੱਚੀ ਰੁਪਏ।
ਸਿਰਫ?
ਸਿਰਫ ਪੱਚੀ ਰੁਪਏ। ਆ ਜਮੈਟਰੀਆਂ, ਆ ਲਿਪਸਟਿਕ ਹੈ, ਕੰਪਨੀ ਦਾ ਮਾਲ ਹੈ, ਦੋ ਰੁਪਏ ਹੀ ਲਾਉਂਗਾ ਤੁਹਾਨੂੰ।
ਹਾਂਜੀ ਵੀਰੇ। ਹਾਂਜੀ। ਓਕੇ ਵੀਰੇ। ਸਿਰਫ?
ਪਹਿਲੇ ਪੰਜ ਰੁਪਏ ਵੇਚਦਾ ਸੀ ਮੈਂ, ਹੁਣ ਦੋ ਰੁਪਏ ਦੀ ਕਰਤੀ।
ਹੁਣ ਦੋ ਦੀ ਕਰਤੀ।
ਰੀਜ਼ਨ ਵੀ ਮਾਲ ਇਕੱਠਾ ਲੈਣ ਲੱਗ ਗਿਆ।
ਹਾਂ, ਸਮਝ।
ਮੇਰੇ ਕੋਲ ਜਿੰਨਾ ਮਾਲ ਲੈ ਕੇ ਜਾਂਦੇ ਹੋ, ਬਿੱਲ ਲਓ, ਹਨਾ?
ਉਹੀ ਤਾਂ ਗੱਲ, ਪੱਕਾ ਬਿੱਲ ਮਿਲੂ ਨਾਲੇ ਤੁਹਾਨੂੰ।
ਪੱਕਾ ਬਿੱਲ ਮਿਲੇਗਾ। ਇਹ ਚੈੱਕ ਕਰੋ, ਤਿੰਨ ਰੁਪਏ ਦੀ, ਵੀਹ ਰੁਪਏ ਦੀ ਸੇਲ ਕਰਨੀ ਤੁਸੀਂ।
ਠੀਕ ਆ ਵੀਰੇ। ਮੈਂ ਸਟਾਈਲ ਚਾਹੀਏ।
ਇਹ ਸਾਰਾ ਨਵਾਂ ਮਾਲ ਆਇਆ, ਪੰਦਰਾਂ ਰੁਪਏ।
ਆਪਾਂ ਅੱਜ ਫੇਰ ਖੜ੍ਹਿਆ ਫੀਲਡਗੰਜ, ਨਵੀਆਂ ਆਈਟਮਾਂ ਆਈਆਂ ਨੇ ਕਾਸਮੈਟਿਕ ਦੇ ਸਮਾਨ ਤੇ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸਾਰਾ ਸਮਾਨ ਕੰਪਨੀ ਦਾ, ਨਾਲ ਪੱਕਾ ਬਿੱਲ ਮਿਲੂ, ਕੋਈ ਡੁਪਲੀਕੇਟ ਨਹੀਂ ਹੋਊਗਾ। ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ।
ਇਹ ਸਾਰਾ ਮਾਲ ਆਇਆ, ਸਾਰੀ ਬੋਨੀ ਦੀ ਨਿੱਪਲ ਆਈ ਹੈ।
ਓਕੇ ਵੀਰੇ।
ਚੈੱਕ ਕਰੋ।
ਆ ਮਾਲ ਆਇਆ ਨਵਾਂ ਬਾਈ ਕੋਲ, ਦੇਖੋ ਪੇਟੀਆਂ।
ਆ ਬੋਨੀ ਦੀ ਬੋਟਲ ਆ ਬੱਚੇ ਦੀ।
ਹਾਂਜੀ ਵੀਰੇ।
ਤੁਸੀਂ ਮੈਡੀਕਲ ਸਟੋਰ ਤੇ ਲੈਂਦੇ ਹੋ ਪ੍ਰਿੰਟ ਟੂ ਪ੍ਰਿੰਟ, ਹਨਾ?
ਹਾਂਜੀ।
ਐਮ ਆਰ ਪੀ ਚੈੱਕ ਕਰੋ, ਪੰਜਾਹ ਰੁਪਏ ਐਮ ਆਰ ਪੀ, ਚੌਵੀ ਚ ਬਣੀ ਹੈ, ਠੀਕ ਹੈ?
ਹਾਂਜੀ।
ਚਾਰ ਸਾਲ ਵੈਲਿਡ ਹੈ।
ਹਾਂਜੀ।
ਪੰਜਾਹ ਵਾਲੀ ਚੀਜ਼ ਕਿੰਨੇ ਦੀ ਪੈਣੀ ਤੁਹਾਨੂੰ? ਸੋਲਾਂ ਰੁਪਏ ਦੀ।
ਸਿਰਫ?
ਸਿਰਫ ਸੋਲਾਂ ਰੁਪਏ ਦੀ। ਤੁਸੀਂ ਮੈਡੀਕਲ ਤੇ ਪੰਜਾਹ ਰੁਪਏ ਖਰਚ ਕੇ ਆਉਂਦੇ ਹੋ, ਹਨਾ?
ਹੈਰਾਨ ਕਰੀ ਜਾਂਦਾ ਯਾਰ। ਹਾਂਜੀ, ਇਹ ਤਾਂ ਹੈ ਵੀਰੇ।
ਐਦਾਂ ਹੀ ਇਹਦੀ ਨਿੱਪਲ ਆਂਦੀ ਹੈ, ਪੰਦਰਾਂ ਰੁਪਏ ਐਮ ਆਰ ਪੀ ਤੇ ਪੰਜਾਹ ਰੁਪਏ ਦਾ ਪੈਕਟ ਦਊਂਗਾ ਤੁਹਾਨੂੰ।
ਹਾਂਜੀ। ਸਿਰਫ?
ਪੰਜਾਹ ਰੁਪਏ ਦਾ ਪੈਕਟ ਦਊਂਗਾ ਤੁਹਾਨੂੰ।
ਪੂਰਾ ਪੈਕਟ ਪੰਜਾਹ ਦਾ ਬਾਈ ਕਹਿੰਦਾ ਦੇ ਦੂੰ।
ਇਹ ਦੇਖੋ,
ਆਹ ਦੇਖੋ, ਇੱਧਰ ਵੀ ਆ ਪਿਆ ਸਮਾਨ।
ਇਹ ਦੇਖੋ, ਇਹ ਬੋਟਲ ਹੈ ਜੀ, ਸ਼ਾਵਰ ਬੋਟਲ ਹੈ।
ਇੱਕ ਮਿੰਟ।
ਆ ਸ਼ਾਵਰ ਬੋਟਲ ਹੈ, ਕਿੰਨੇ ਦੀ ਪੈਣੀ?
ਹਾਂਜੀ।
ਬਾਜ਼ਾਰੋਂ ਦੀ ਪੰਜਾਹ ਰੁਪਏ ਹੀ ਲੈਂਦੇ ਹੋ, ਅਠਾਰਾਂ ਰੁਪਏ, ਸਿਰਫ ਅਠਾਰਾਂ ਰੁਪਏ।
ਹਾਂਜੀ। ਸਿਰਫ ਅਠਾਰਾਂ ਦੀ?
ਆ ਸਾਰੇ ਡਿਜ਼ਾਈਨ ਆ, ਵੱਖੋ ਵੱਖਰੇ ਡਿਜ਼ਾਈਨ ਆ।
ਓਕੇ ਵੀਰੇ।
ਇਹ ਚੈੱਕ ਕਰੋ, ਇਹ ਵੀਹ ਰੁਪਏ ਦੀ ਸਾਰਾ।
ਅੱਛਾ, ਵੱਖਰੇ ਵੱਖਰੇ ਡਿਜ਼ਾਈਨਾਂ ਦੇ ਵਿੱਚ ਆ। ਪ੍ਰਾਈਸ ਸਾਰਾ ਇੱਕ ਹੀ ਆ?
ਹਾਂ ਹਾਂ, ਸਾਰਾ ਵੱਖੋ ਵੱਖਰੇ। ਆਜੋ ਅੰਦਰ ਆਜੋ।
ਜਿੱਦਾਂ ਦੀ ਕੁਆਲਿਟੀ ਆ ਤੇ ਚੀਜ਼ ਆ, ਉਸ ਹਿਸਾਬ ਨਾਲ ਪ੍ਰਾਈਸ ਹੈ ਬਾਈ। ਬਾਕੀ ਤਾਂ ਘੱਟ ਹੀ ਤੁਹਾਨੂੰ ਪਤਾ ਹੀ ਆ। ਆ ਦੂਜੀ ਸ਼ਾਪ ਆ ਬਾਈ ਦੀ, ਪਹਿਲਾਂ ਵੀਡੀਓ ਬਣਾਈਆਂ ਨੇ।
ਇਹ ਦੇਖੋ,
ਆਹ ਦੇਖ ਲਓ, ਇੱਕ ਵਾਰੀ ਪਹਿਲਾਂ ਨਿਗਾਹ ਹੀ ਮਰਾ ਦਈਏ ਸਾਰਿਆਂ ਨੂੰ। ਆਹ ਦੇਖ ਲਓ ਸਮਾਨ, ਇੱਧਰ ਵੀ ਲੋਡ ਕੀਤਾ ਪਿਆ ਸਾਗਰ ਨੇ।
ਇਹ ਦੁਕਾਨ ਹੈਗੀ ਹੈ, ਇਹ ਦੁਕਾਨ ਹੈਗੀ ਹੈ ਸ਼ੰਕਰ ਮਹਾਰਾਜ ਦੀ।
ਫੀਲਡਗੰਜ ਚ ਸਾਗਰ ਸਾਗਰ ਹੁੰਦੀ ਆ। ਹਾਂਜੀ,
ਆਪਾਂ ਸਾਰੇ ਨੌਕਰ ਆ, ਚੈੱਕ ਕਰਵਾਓ ਇੱਕ ਵਾਰੀ।
ਇਹ ਤਾਂ ਹੈ। ਲਓ ਜੀ।
ਇਹਨਾਂ ਦੀ ਸ਼ੰਕਰ ਮਹਾਰਾਜ ਦੀ ਦੁਕਾਨ ਹੈ, ਅਸੀਂ ਨੌਕਰ ਆ ਸਾਰੇ।
ਹਾਂ, ਇਹ ਤਾਂ ਹੈ। ਜੈ ਮਾਤਾ।
ਔਰ ਰੇਟ ਦੇਖਿਓ, ਰੇਟ ਤੁਹਾਨੂੰ ਕਿੱਦਾਂ ਦੇ ਦਿੰਦਾ। ਇਹ ਚੈੱਕ ਕਰੋ, ਇਹ ਜਮੈਟਰੀਆਂ, ਇਹ ਲਿਪਸਟਿਕ ਹੈ, ਕੰਪਨੀ ਦਾ ਮਾਲ ਹੈ।
ਹਾਂਜੀ ਵੀਰੇ। ਹਾਂਜੀ। ਓਕੇ ਵੀਰੇ।
ਦੋ ਰੁਪਏ ਹੀ ਲਾਉਂਗਾ ਤੁਹਾਨੂੰ।
ਸਿਰਫ?
ਪਹਿਲੇ ਪੰਜ ਰੁਪਏ ਵੇਚਦਾ ਸੀ ਮੈਂ, ਹੁਣ ਦੋ ਰੁਪਏ ਦੀ ਕਰਤੀ।
ਹੁਣ ਦੋ ਦੀ ਕਰਤੀ।
ਰੀਜ਼ਨ ਵੀ ਮਾਲ ਇਕੱਠਾ ਲੈਣ ਲੱਗ ਗਿਆ, ਹਨਾ?
ਹਾਂ, ਸਮਝ ਗਿਆ, ਹਾਂ, ਇਹੀ ਗੱਲ ਮੈਂ ਕਹਿਣ ਲੱਗਾ।
ਉਹੀ ਆਪਾਂ ਗਾਂਹ ਤੁਹਾਨੂੰ ਰੇਟ ਦਵਾਂਗੇ। ਦੋ ਰੁਪਏ ਦੀ ਤੁਸੀਂ ਵੀਹ ਰੁਪਏ ਦੀ ਸੇਲ ਕਰ।
ਵਿੱਚ ਫਿਰ ਕਮੈਂਟ ਕਰਦੇ ਹੁੰਦਾ ਜੇ ਆ ਡੁਪਲੀਕੇਟ ਆ, ਉਹ ਆ, ਬਾਈ ਆ ਕੇ ਦੇਖ ਲਓ।
ਵੀਰੇ ਸਾਰਾ
ਜੇ ਬਿੱਲ ਨਾਲ ਬਿੱਲ ਲੈ ਲਿਓ, ਐਵੇਂ ਨਹੀਂ ਕਮੈਂਟਾਂ ਦੇ ਵਿੱਚ ਬੋਲੀਦਾ ਹੁੰਦਾ।
ਮੇਰੇ ਕੋਲ ਜਿੰਨਾ ਮਾਲ ਲੈ ਕੇ ਜਾਂਦੇ ਹੋ, ਬਿੱਲ ਲਓ, ਹਨਾ?
ਉਹੀ ਤਾਂ ਗੱਲ, ਪੱਕਾ ਬਿੱਲ ਮਿਲੂ ਨਾਲੇ ਤੁਹਾਨੂੰ।
ਪੱਕਾ ਬਿੱਲ ਮਿਲੇਗਾ। ਇਹ ਚੈੱਕ ਕਰੋ, ਤਿੰਨ ਰੁਪਏ ਦੀ, ਵੀਹ ਰੁਪਏ ਦੀ ਸੇਲ ਕਰਨੀ ਤੁਸੀਂ, ਹਨਾ?
ਠੀਕ ਆ ਵੀਰੇ, ਓਕੇ ਭਰਾ।
ਇਹ ਚੈੱਕ ਕਰੋ, ਲਿਪਸਟਿਕਾਂ ਢੇਰ ਲੱਗੇ ਪਏ ਆ,
ਦੇਖੋ ਬਾਈ,
ਆ ਸਾਰੇ ਢੇਰ ਲੱਗੇ ਪਏ ਲਿਪਸਟਿਕਾਂ ਦੇ। ਇਹ ਦੇਖੋ,
ਪਹਿਲਾਂ ਵੀ ਤੁਹਾਨੂੰ ਦਿਖਾਈਆਂ ਨੇ, ਬਾਕੀ ਤੁਸੀਂ ਆਪ ਦੇਖ ਲਓ। ਇਦਾਂ ਦੀ ਚੀਜ਼ ਹੈ ਨਹੀਂ ਜਿਹੜੀ ਨਾ ਹੋਵੇ ਬਾਈ ਕੋਲ।
ਇਹ ਚੈੱਕ ਕਰੋ, ਆ ਬ੍ਰਸ਼ ਵਾਲੀ ਲਿਪਸਟਿਕ, ਐਡੀ ਵੱਡੀ ਲਿਪਸਟਿਕ ਤੁਸੀਂ ਡੇਢ ਸੌ ਰੁਪਏ ਹੀ ਲੈਣੇ ਬਾਜ਼ਾਰੋਂ, ਲੈਣੇ ਹੋਣਾ ਪੱਚੀ ਰੁਪਏ, ਸਿਰਫ ਪੱਚੀ ਰੁਪਏ।
ਹਾਂਜੀ ਹਾਂਜੀ ਵੀਰੇ। ਹਾਂਜੀ, ਸਿਰਫ। ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ, ਇਹ ਲਿਪਸਟਿਕ ਹੈ, ਬਾਜ਼ਾਰੋਂ ਪੰਜਾਹ ਰੁਪਏ ਦੀ ਲੈਣੇ ਹੋ, ਦਸ ਰੁਪਏ, ਸਿਰਫ ਦਸ ਰੁਪਏ ਪੈਣੀ ਹੈ।
ਸਿਰਫ।
ਪੰਜਾਹ ਪੰਜਾਹ ਰੁਪਏ ਢੇਰ ਲਾ ਦਿਓ ਉੱਥੇ, ਸੇਲ ਲਾ ਦਿਓ, ਪੰਜਾਹ ਰੁਪਏ, ਪੰਜਾਹ ਰੁਪਏ, ਹਨਾ ਵੀਰੇ?
ਠੀਕ ਆ ਵੀਰੇ, ਐਂਟੀ ਕਰੀ ਜਾਂਦਾ ਬਾਈ।
ਗੱਲ ਹੀ ਸਾਰੀ ਰੇਟਾਂ ਤੇ ਮੁੱਕਦੀ ਹੈ।
ਇਹ ਤਾਂ ਗੱਲ ਹੈ,
ਮਾਰਕੀਟ ਕਿੱਡੀ ਵੱਡੀ ਹੈ, ਹਨਾ?
ਬਹੁਤ ਵੱਡੀ ਗੱਲ।
ਆਹ ਦੇਖੋ, ਇਹ ਲਿਪਸਟਿਕ ਆ ਸਾਰੀ, ਆ ਪੀਸ ਚੈੱਕ ਕਰੋ, ਹਨਾ?
ਹਾਂਜੀ ਵੀਰੇ।
ਕਿੰਨੇ ਦੀ ਪੈਣੀ ਹੈ? ਪੱਚੀ ਰੁਪਏ, ਸਿਰਫ ਪੱਚੀ ਰੁਪਏ ਦੇ ਵਿੱਚ ਵੀਹ ਤਰ੍ਹਾਂ ਦੇ ਕੰਟੇਨਰ ਹੈ।
ਸਿਰਫ। ਓਕੇ ਵੀਰੇ।
ਕਲਰ ਕੈਪ ਹੈ, ਜਿਹੜਾ ਕਲਰ ਉੱਪਰ ਉਹੀ ਅੰਦਰ ਹੋਏਗਾ, ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਕਲਰ ਲੈ ਲਓ।
ਇਹ ਚੈੱਕ ਕਰੋ, ਇਹ ਲਿਪਸਟਿਕ ਹੈ ਜੀ, ਇਹ ਸਾਰਾ ਨਵਾਂ ਮਾਲ ਆਇਆ, ਪੰਦਰਾਂ ਰੁਪਏ, ਪੰਜਾਹ ਪੰਜਾਹ ਰੁਪਏ ਸੇਲ ਲਾ ਦਿਓ, ਪੰਦਰਾਂ ਰੁਪਏ।
ਇਹ ਨਵੇਂ ਸਟਾਈਲ ਚ ਆਈ ਹੈ ਨਾ। ਅੱਛਾ, ਠੀਕ ਹੈ।
ਇਹ ਸਾਰੀਆਂ ਲਿਪਸਟਿਕਾਂ ਲੱਗੀਆਂ, ਸਾਰੀਆਂ ਕੰਪਨੀ ਦੀਆਂ, ਨੋਨ ਟ੍ਰਾਂਸਫਰ, ਹਨਾ?
ਹਾਂਜੀ ਵੀਰੇ।
ਇਹ ਸਾਰੀਆਂ ਲਿਪਸਟਿਕਾਂ ਲੱਗੀਆਂ। ਇਹਦੇ ਉੱਤੇ ਤਿੰਨ ਸੌ ਪਚਵੰਜਾ ਰੁਪਏ ਐਮ ਆਰ ਪੀ ਹੈ, ਸੌ ਰੁਪਏ ਦਾ ਪੀਸ ਦਊਂਗਾ।
ਓਕੇ ਵੀਰੇ।
ਠੀਕ।